ਤੇ ਆਹ ਦੇਖੋ ਜੀ, ਵੀਡੀਓ ਔਨ ਕਰ ਲਈ ਤੇ ਹੁਣ ਪਤੰਗ ਦਾ ਆਪਾਂ ਆਈਫੋਨ ਬੰਨਾਂਗੇ।
ਤੇ ਆਹ ਦੇਖੋ ਜੀ, ਵੀਡੀਓ ਔਨ ਕਰ ਲਈ ਤੇ ਬੰਨਦੇ ਆ। ਆ ਫਲੈਸ਼ ਆਪਾਂ ਤਾਂ ਔਨ ਕੀਤੀ ਆ ਜੋ ਕਿ ਆਪਾਂ ਨੂੰ ਪਤਾ ਲੱਗ ਜਾਵੇ ਰਿਕਾਰਡਿੰਗ ਔਨ ਆ ਕਿ ਨਹੀਂ। ਮਾਰ ਕੇ ਲਾ ਦੀ, ਉਹ ਡਿੱਗ ਨਾ ਜਾਵੇ ਬਾਈ। ਤੇ ਲਓ ਜੀ ਵੀਰੇ, ਸਾਹਮਣੇ ਦੇਖ ਸਕਦੇ ਹੋ ਜੀ 12 ਪ੍ਰੋ ਮੈਕਸ ਬੰਨਤਾ ਤੇ ਨਾ ਕੋਈ ਡਮੀ ਦੁਮੀ ਕੁਛ ਨਹੀਂ, ਦੇਖ ਸਕਦੇ ਹੋ।
ਆ ਲਾਤਾ ਹੀ ਬਾਈ।
ਤੇ ਇਹਦਾ ਤੁਹਾਨੂੰ ਐਂਗਲ ਵੀ ਦਿਖਾਵਾਂਗੇ ਐਂਡ ਤੱਕ। ਤੇ ਹੁਣ ਕੰਨੀ ਦੇ ਕੇ ਸਿੱਧਾ ਚਾੜਾਂਗੇ। ਸਾਹਮਣੇ ਦੇਖ ਸਕਦੇ ਆ, ਦੇਖੋ ਜੀ, ਦੀਦਾ ਤੁਹਾਨੂੰ?
ਹਾਂ ਦੇਖ
ਆਹ ਦੇਖੋ ਜੀ, ਹੁਣ ਤੇ ਕੋਈ ਡਮੀ ਨਹੀਂ ਹੈਗਾ।
ਜੀ ਨਿਕਲਿਆ।
ਫੋਨ ਤਾਂ ਨਿਕਲਿਆ ਜੀ ਆ
ਓਏ ਆ ਚੇਪੀ ਲੱਗੀ।
ਵੀ, ਰੱਬ ਦੀ ਮਿਹਰ ਨਾਲ ਫੋਨ ਠੀਕ ਆ। ਸਾਰੇ ਕੈਮਰੇ ਕੁਮਰੇ ਦੇਖ ਲਈਏ, ਕੈਮਰੇ ਵੀ ਠੀਕ ਨੇਗੇ।
ਆ 2X ਵਾਲਾ ਖਰਾਬ ਹੋ ਗਿਆ ਜੀ।
ਆਹ ਹਾਏ ਓਏ। ਤੇ ਹਾਂਜੀ ਵੀਰ, ਤੁਹਾਡਾ ਸਾਰਿਆਂ ਦਾ welcome ਆਪਣੇ ਨਵੇਂ ਘੈਂਟ ਜੇ ਬਲੌਗ ਦੇ ਵਿੱਚ। ਤੇ ਵੀਰੋ, ਅੱਜ ਆਪਾਂ ਬਹੁਤ ਵੱਡਾ ਐਕਸਪੈਰੀਮੈਂਟ ਕਰ ਰਹੇ ਆ ਤੇ ਮੈਂ ਕਿਹਾ ਅੱਜ ਤੱਕ ਕੀਤਾ ਨਹੀਂ ਹੋਣਾ ਕਿਸੇ ਨੇ। ਤੇ ਆ ਤੁਸੀਂ ਦੇਖ ਰਹੇ ਹੋ ਆਪਣੇ ਕੋਲ ਹੈਗਾ ਆਈਫੋਨ ਤੇ ਇੱਕ ਹੈਗਾ 12 ਪ੍ਰੋ ਮੈਕਸ। ਤੇ ਆਪਾਂ ਅੱਜ ਨੂੰ ਪਤੰਗ ਨਾਲ ਬੰਨ ਕੇ ਚਾੜਨਾ ਵਾ। ਤੇ ਤੁਹਾਨੂੰ ਦੇਖ ਸਕਦੇ ਹੋ ਪਤੰਗ ਪਿਆ ਇੱਧਰ। ਤੇ ਮੈਂ ਕਹਿੰਦਾ ਇਹ ਅੱਜ ਤੱਕ ਕਿਸੇ ਨੇ ਐਕਸਪੈਰੀਮੈਂਟ ਕੀਤਾ ਨਹੀਂ ਹੋਣਾ ਹੈਗਾ ਤੇ ਆਪਾਂ ਪਹਿਲੀ ਵਾਰੀ ਕਰ ਰਹੇ ਆ। ਤੇ ਬਈ ਸਪੋਰਟ ਕਰਿਓ। ਤੇ ਚਲੋ ਹੁਣ ਤਰਾਮਾ ਤਰੂਮਾ ਪਾ ਲਈਏ, ਫਿਰ ਆਪਾਂ ਆਈਫੋਨ ਆ ਬੰਨ ਕੇ ਦੇਖ ਸਕਦੇ ਨਵਾਂ। ਲੈ ਚੱਲਦਾ ਜੀ, ਲੈ ਕੋਈ ਡਮੀ ਨਹੀਂ ਹੈਗਾ ਆਈਫੋਨ। ਤੁਹਾਡੇ ਸਾਹਮਣੇ ਬੰਨ ਕੇ ਚਲਾਵਾਂਗੇ ਤੇ ਵਿਊ ਵੀ ਦਿਖਾਵਾਂਗੇ ਇਹਦਾ, ਤੁਹਾਨੂੰ ਸਭ ਕੁਝ ਦਿਖਾਵਾਂਗੇ। ਤੇ ਆ ਜਾਓ।
चल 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 चल। ए, गाड़ी स्टार्ट कर।
ਤੇ ਲਓ ਜੀ ਬਾਈ, ਤਰਾਮਾ ਪਾ ਲੀਆਂ ਤੇ ਪਹਿਲਾਂ ਇੱਕ ਵਾਰੀ ਚਾੜ ਕੇ ਦੇਖਾਂਗੇ ਪਤੰਗ ਪੂਰਾ ਸੈੱਟ ਆ ਤੇ ਗੋਤੇ ਤਾਂ ਨਹੀਂ ਖਾਂਦਾ। ਫਿਰ ਇਹਦਾ ਕਿਹੜਾ ਐਂਗਲ ਨੇ ਵਧੀਆ ਨਹੀਂ ਆਉਣੇ ਹੈਗੇ। ਤੇ ਉਹ ਦੇਖੋ ਚਾੜਨ ਲੱਗਿਆ ਹੋਇਆ।
ਟਿਕਦਾ ਪਤੰਗ ਹਵਾ ਹੁਆ।
ਹਾਂ, ਸੈੱਟ, ਹਵਾ ਹੁਵਾ ਚੱਲਦੀ ਹੈ ਜੀ, ਹਲਕੀ ਹਲਕੀ ਆ, ਪਰ ਪਤੰਗ ਸੈੱਟ ਹੋਇਆ, ਫਿਰ ਬੰਨ ਕੇ ਚਾੜਾਂਗੇ।
ਪ੍ਰਭਜੋਤ ਨਹੀਂ 10 ਸਾਲ ਹੋ ਗਏ ਚੜਾਉਂਦੇ ਨੂੰ ਪਤੰਗ।
ਤੇ ਲਓ ਜੀ ਬਾਈ, ਪਤੰਗ ਹੈਗਾ ਸੈੱਟ ਤੇ ਉਹਨੂੰ ਫੋਨ ਬੰਨ ਕੇ ਚਾੜਾਂਗੇ ਤੇ ਤੁਹਾਨੂੰ ਦਿਖਾਉਣੇ ਆਪਣਾ ਫੋਨ ਆ। ਆਹ ਦੇਖ ਸਕਦੇ ਹੋ ਜੀ, ਨਾ ਕੋਈ ਡਮੀ ਆ। ਤੇ ਤੁਹਾਨੂੰ ਐਂਗਲ ਵੀ ਦਿਖਾਵਾਂਗੇ। ਤੇ ਆਹ ਦੇਖ ਸਕਦੇ ਟੇਪ ਟੂਬ ਨਾਲ ਆਪਾਂ, ਆਹ ਦੇਖੋ ਟੇਪ ਵੀ ਲਿਆਉਂਦੀ ਆ। ਚੱਲ ਪ੍ਰਭਜੋਤ ਲਾ ਲਾ ਹੁਣ ਇਹ ਪਤੰਗ ਨਾਲ ਫੋਨ ਬੰਨ੍ਹਦੇ ਸੀ ਪਤੰਗ ਦੇ ਹੁਣ। ਤੇ ਆਹ ਦੇਖੋ ਜੀ, ਰਿਕਾਰਡਿੰਗ ਔਨ ਕਰ ਲਈ ਤੇ ਹੁਣ ਪਤੰਗ ਨਾਲ ਬੰਨਾਂਗੇ। ਤੇ ਆਹ ਤੁਸੀਂ ਦੇਖ ਸਕਦੇ ਹੋ ਸਾਹਮਣੇ ਕੋਈ ਐਡੀਟਿੰਗ ਨਹੀਂ ਹੈਗੀ, ਨਾ ਕੋਈ ਡਮੀ ਆ। ਆਹ ਦੇਖੋ ਕਿੱਧਰ ਨੂੰ ਬੰਨੀ ਹੈ, ਇੱਧਰ ਨੂੰ ਬੰਨ੍ਹਦੇ ਨਾ। ਤੇ ਆਹ ਦੇਖੋ ਜੀ, ਵੀਡੀਓ ਔਨ ਕਰ ਲਈ ਤੇ ਆ ਬੰਨਦੇ ਆ। ਆਹ ਫਲੈਸ਼ ਆਪਾਂ ਤਾਂ ਔਨ ਕੀਤੀ ਆ ਜੋ ਕਿ ਆਪਾਂ ਨੂੰ ਪਤਾ ਲੱਗ ਜਾਵੇ ਰਿਕਾਰਡਿੰਗ ਔਨ ਆ ਕਿ ਨਹੀਂ। ਮਾਰ ਕੇ ਲਾ ਦੀ, ਉਹ ਡਿੱਗ ਨਾ ਜਾਵੇ ਬਾਈ। ਬਹੁਤ ਵੱਡਾ ਐਕਸਪੈਰੀਮੈਂਟ ਬਣਾ ਦੌਰਾ ਪੈਂਦਾ ਬਾਈ। ਸਮਾਰ ਕੇ ਲਾ ਦੇ, ਸਮਾਰ ਕੇ।
ਬਹੁਤ ਆ।
ਬਹੁਤ ਬੂਤ ਕੁਛ ਨਹੀਂ ਆ, ਦੱਦਰ ਪੈ ਜੂ ਮੇਰੇ।
ਵੀਰੇ ਨੇ ਕਵਰ ਵੀ ਲਾਤਾ, ਕਹਿੰਦਾ ਡੈਕ ਟੁੱਟਣਾ ਚਾਹੀਦਾ, ਕਹਿੰਦਾ ਫਿਰ ਮੈਂ ਜਨਤਾ ਤੋਂ ਮੰਗੂੰਗਾ।
You very chalak, bro. Ah, more chalak.
ਨਹੀਂ ਜੀ, ਹੁਣ ਰੱਬ ਸੁੱਖ ਰੱਖੇ ਫੋਨ ਨਾ ਡਿੱਗੇ।
ਇੱਕ ਜੀ ਸਾਡੇ ਕੋਲ ਪ੍ਰਮੋਟਰ ਹੈਗਾ ਜਸਪ੍ਰੀਤ Rachhin, ਉਹਨੇ ਆਪ ਹੀ ਬਾਹਰੋਂ ਮੰਗਵਾ ਦੇਣਾ ਹੈਨਾ। ਇਹਨੂੰ ਆਸ ਆ ਉਹਦੇ ਤੇ ਬਾਈ।
ਹਾਂਜੀ ਬਾਈ, ਕਹਿੰਦੇ ਸਾਡੇ ਪਿੰਡ ਦੇ ਮੁੰਡੇ ਸਾਰਿਆਂ ਨੇ ਬਾਹਰ ਗਏ ਨੇ ਵੀਰੇ, ਕੋਈ ਫੋਨ ਨੂੰ ਹੋ ਗਿਆ ਬਾਈ, ਕਿਰਪਾ ਕਰਕੇ ਬਾਈ ਮਿਹਨਤ ਦੀ ਗੱਲ ਆ, ਪਾਈ ਦਿਓ ਬਾਈ,
मैं गरीब हूँ, मैं गरीब हूँ।
ਜਾਂ ਫੋਨ ਭੇਜ ਦਿਓ ਜਾਂ ਪੈਸੇ ਭੇਜ ਦਿਓ, ਮਾਰ ਕੇ ਲਾ ਦੇ। ਉਹ ਚੜੇ ਵੀ ਨਾ, ਬਾਹਲੀ ਲਾਈ ਜਾਂਦੇ ਆ।
ਓਏ ਓਏ, ਜੇ ਟੁੱਟ ਗਿਆ ਤਾਂ ਵੀ ਬਲੌਗ ਪਾਵਾਂਗੇ।
ਫੋਨ ਮੇਰਾ ਖੱਤੇ ਹੋ ਜਾਣਾ ਮੇਰਾ ਕਣਕਾਂ ਚ ਹੀ। ਤੇ ਲਓ ਜੀ ਵੀਰੇ, ਸਾਹਮਣੇ ਦੇਖ ਸਕਦੇ ਹੋ ਜੀ 12 ਪ੍ਰੋ ਮੈਕਸ ਬੰਨਤਾ ਤੇ ਨਾ ਕੋਈ ਡਮੀ ਦੁਮੀ ਕੁਛ ਨਹੀਂ, ਦੇਖ ਸਕਦੇ ਹੋ।
ਐ ਲਾਤਾ ਹੀ ਬਾਈ।
ਤੇ ਇਹਦਾ ਤੁਹਾਨੂੰ ਐਂਗਲ ਵੀ ਦਿਖਾਵਾਂਗੇ ਐਂਡ ਤੱਕ। ਤੇ ਹੁਣ ਕੰਨੀ ਦੇ ਕੇ ਸਿੱਧਾ ਚਾੜਾਂਗੇ ਤੇ ਦੇਖ ਸਕਦੇ ਹੋ ਜੀ ਉਹਦੀ ਵਾਈਡ ਐਂਗਲ ਤੇ ਹੋ ਗਿਆ। ਸਾਹਮਣੇ ਦੇਖ ਸਕਦੇ ਆ, ਦੇਖੋ ਜੀ, ਦੀਦਾ ਤੁਹਾਨੂੰ?
ਹਾਂ ਦੇਖ।
ਆਹ ਦੇਖੋ ਜੀ, ਉਹਦੀ ਕੋਈ ਡਮੀ ਨਹੀਂ ਹੈਗਾ ਤੇ ਜੀ ਦੌਰਾ ਪੈ ਰਿਹਾ ਪੂਰਾ, ਡਰਦਾ ਬਹੁਤ ਆ ਜੀ ਮੈਂ। ਭਾਈ ਐਕਸਪੈਰੀਮੈਂਟ ਕਰਨਾ ਜ਼ਰੂਰੀ ਵੀ ਆ ਤੇ ਅੱਜ ਤੱਕ ਕਿਸੇ ਨੇ ਨਹੀਂ ਕੀਤਾ ਹੋਣਾ ਹੈਗਾ। ਤੇ ਉਧਰ ਪ੍ਰਭਜੋਤ ਵੀ ਚਾਹ ਲੱਗਿਆ ਪਤੰਗ ਤੇ ਦੇਖ ਸਕਦੇ ਹੋ। ਉਹ ਸਿੱਧਾ ਰੱਖੀ ਓਏ
3, 2, 1.
ਓਏ ਓਏ, ਪਹਿਲਾ ਐਕਸਪੈਰੀਮੈਂਟ ਸਕਸੈਸਫੁਲ ਨਹੀਂ ਹੋਇਆ ਜੀ। ਉਹ ਸਿੱਧਾ ਰੱਖੀ ਓਏ, ਦੇਖਦੇ ਆ ਜੀ ਐਕਸਪੈਰੀਮੈਂਟ ਕਰਕੇ।
ਰੁਕ ਜਾ, ਮੈਂ ਐਂਗਲ ਤੇ
ਐਂਗਲ ਹੋਇਆ, ਪਿੱਛੇ ਹੋਇਆ
ਇਹ ਚੱਲ।
ਜੀ। ਐਕਸਪੈਰੀਮੈਂਟ ਸਕਸੈਸਫੁਲ ਨਹੀਂ ਹੋਇਆ ਜੀ, ਕੋਲ ਆਇਆ।
ਮੇਰੀ ਗੱਲ ਸੁਣ, ਟੰਬੇ ਨਾਲ ਬੰਨ ਕੇ
तू समझा? हाँ। नहीं, तू समझा नहीं।
ਚਲੋ ਦੇਖੀ ਹੁਣ ਚੜ ਜਾਵੇ।
ਓਏ ਬਾਲਾ ਭਾਰਾ ਯਾਰ ਪੱਕੇ, ਕੀ ਪਤਾ ਕਿੱਡਾ ਸਰੀਆ ਚਾਹੀਦਾ, 25 ਵਾਲਾ ਸਰੀਆ ਚਾਹੀਦਾ ਇਹਨੂੰ।
ਚੱਲ ਚੱਲ ਦੇਖੀ ਆ ਬੰਦੀ ਸਾਹਮਣੇ ਦੇਖ ਸਕਦੇ ਹੋ ਜੀ। ਚੱਲ
अभी मजा आएगा ना।
3, 2, 1.
ਉਹ ਆ ਅਸਲੀ ਤੇ ਮੈਂ ਜੈਸੇ ਨਹੀਂ ਹੋਇਆ, ਪਤੰਗ ਵੱਡਾ ਲਿਆਉਣਾ ਪਊਗਾ। ਆਹ ਦੇਖ ਲਓ ਜੀ, ਉਹ ਫੋਨ ਤਾਂ ਹੀ ਟੁੱਟ ਗਿਆ।
ਦਿਖਾਈ ਕਿੰਨਾ ਕੁ ਵਜਨ
ਵਜਨ ਹੀ ਜੀ, ਵਜਨ ਬਾਹਲਾ।
ਹੋ ਗਿਆ ਛੱਡਤਾ ਹੀ।
ਉਹ ਤੇ ਮੈਂ ਕਿਹਾ ਸੈਂਸ ਨਹੀਂ ਹੋਇਆ, ਪਤੰਗ ਵੱਡਾ ਲੈਣਾ ਪਊਗਾ। ਆਹ ਦੇਖ ਲਓ ਜੀ, ਉਹ ਫੋਨ ਤੇ ਹੀ ਟੁੱਟ ਗਿਆ।
ਦਿਖਾਈ ਕਿੰਨਾ ਕੁ ਵਜਨ ਆ।
ਵਜਨ ਹੀ ਉਹਦੀ ਵਜਨ ਬਾਹਲਾ ਤੇ ਫੋਨ ਭਾਰੀ ਕਰਕੇ ਜੀ ਪਤੰਗ ਚੜਿਆ ਨਹੀਂ, ਪਾੜ ਜ਼ਰੂਰ ਗਿਆ। ਤੇ
ਕੀ ਕਹਿਣਾ ਚਾਹੇਂਗਾ ਹੁਣ ਤੂੰ?
ਅਗਲੀ ਵਾਰ ਵੱਡਾ ਲਿਆਵਾਂਗੇ।
ਸਾਨੂੰ ਲੱਗਾ ਚੜ ਜੂਗਾ।
ਤੁਸੀਂ ਮੈਨੂੰ ਨਾਲ ਨਹੀਂ ਲੈ ਕੇ ਗਏ, ਨਹੀਂ ਤਾਂ ਆਪਾਂ ਕੰਮ ਕੱਚਾ ਕਰਨਾ ਹੀ ਨਹੀਂ ਸੀ।
ਇਹ ਤਾਂ ਗੱਲ ਸਹੀ ਆ। ਹੁਣ ਅਗਲੇ ਤੈਨੂੰ ਨਾਲ ਲੈ ਕੇ ਜਾਵਾਂਗੇ। ਦੇਖ ਸਕਦੇ ਹੋ ਜੀ, ਹੁਣ ਮੇਰਾ ਫੋਨ ਖੋਲ ਕੇ ਦੇਖਦੇ ਆ ਵੀ ਫੋਨ ਠੀਕ ਆ ਕਿ ਨਹੀਂ ਹੈ। ਖਤਮ ਹੀ ਹੋ ਗਿਆ, ਸਕਰੀਨ ਸਕੂਨ ਤੇ ਝੜ ਗਈ। ਤੇ 1 ਮਿੰਟ ਬਾਅਦ ਕਰਦੇ ਹੁਣ।
ਪਾਟਣ ਲੱਗੀ।
ਓਏ ਆਹ ਚੇਪੀ,
ਪਬਜੀ ਨਹੀਂ ਖੇਡਦਾ ਅੱਜ ਤੂੰ?
ਓਏ ਓਏ ਪਿਆਰ ਨਾਲ, ਓਏ ਓਏ ਧੱਕਾ ਕਰਦੇ ਹੋ, ਬਸ ਤੁਹਾਡੇ ਨਾਲ ਚਾੜ ਦੇਣਾ।
ਐਂ ਲਊ ਮਨਜੀਤ।
ਐਂ ਲੋ ਪਿਆਰ ਨਾਲ ਵੀਰੇ, ਧੱਕਾ ਕਰਦੇ ਨੇ ਯਾਰ, ਧੱਕਾ ਵੀਰੇ। ਉਹ ਧੱਕਾ ਹੌਲੀ ਪਿਆਰ ਨਾਲ, ਸਕਰੀਨ ਝੜ ਜੂ।
ਰੋ ਗਿਆ।
ਮੈਂ ਯਾਰ ਹੱਥ ਨਾਲ ਲਾਓ, ਮੈਂ ਹੱਥ ਨਾਲ ਲਾਓ। ਓਏ ਪਾਰ ਜੂ, ਉਹ ਸਕਰੀਨ ਝੜ ਜਾਂਦੀ ਤੇ ਚੌੜ ਚੌੜ ਚ।
ਹੁਣ ਜੀ ਨਿਕਲਿਆ।
ਫੋਨ ਤਾਂ ਨਿਕਲਿਆ ਹੀ ਆ
ਓਏ ਆਹ ਚੇਪੀ ਲੱਗੀ
ਵੀ। ਰੱਬ ਦੀ ਮਿਹਰ ਨਾਲ ਫੋਨ ਠੀਕ ਆ। ਸਾਰੇ ਕੈਮਰੇ ਕੁਮਰੇ ਦੇਖ ਲਈਏ, ਕੈਮਰੇ ਵੀ ਠੀਕ ਨੇਗੇ।
ਆ, 2X ਵਾਲਾ ਖਰਾਬ ਹੋ ਗਿਆ ਜੀ।
ਆਹ ਹਾਏ ਓਏ, ਘਾਟਾ ਪੈ ਗਿਆ ਜੀ। ਆ 2S ਕਰ ਹਿੱਲਣ ਲੱਗ ਗਿਆ ਕੈਮਰਾ। ਲੈ ਆ ਮਾੜਾ ਜਿਹਾ ਸਹੀ ਸਲਾਮਤ ਆ, ਰੱਬ ਦੀ ਮਿਹਰ ਨਾਲ। ਤੇ ਉਹ ਦੇਖਦੇ ਆ ਜੀ, ਦੂਜਾ ਫੋਨ ਚਾੜ ਕੇ ਦੇਖਾਂਗੇ ਛੋਟਾ। ਪ੍ਰਭਜੋਤ ਦਾ ਫੋਨ ਚਾੜਾਂਗੇ, ਉਹਨੂੰ ਮਨਾਉਣਾ ਪਹਿਲਾਂ ਤਾਂ ਉਹਨੂੰ ਮਨਾਉਣਾ ਪਊਗਾ ਵੀ ਫੋਨ ਚਾੜਨ ਦੇ।
ਚਲੋ ਆਏ ਪ੍ਰਭ ਜੀ ਨੂੰ ਬਣਾ ਕੇ ਲਿਆਈਏ।
ਚੁੱਪ ਚੁੱਪ। ਆ ਦੇਖ ਤੇ ਵੀਡੀਓ ਤਾਂ ਪੂਰੀ ਬਣੀ ਆ ਜਾਲੀ। ਆਹ ਦੇਖੋ ਜੀ, ਲੈ ਹੁਣ ਪੂਰੀ ਵੀਡੀਓ ਬਣੀ ਆ। ਲੈ ਆਹ ਦੇਖੋ, ਤੁਹਾਨੂੰ ਬਾਅਦ ਚ ਦਿਖਾਵਾਂਗੇ ਪੂਰੀ ਹੈ।
ਔਰ ਦੇ ਦਿਖਾਈ।
ਔਰ ਉੱਡਿਆ ਹੀ ਨਹੀਂ, ਆਪਾਂ ਲਾਵਾਂਗੇ ਵਿੱਚ ਲਾ ਲਓ ਜੀ ਵੀ ਇਹਦਾ ਵਜਨ ਬਾਹਲਾ ਵਾ, ਵਜਨ ਕਰਕੇ ਜਮਨ ਪਤੰਗ ਨਹੀਂ ਚੜਿਆ ਹੈਗਾ। ਹੁਣ ਦੇਖ ਸਕਦੇ ਪ੍ਰਭਜੋਤ ਨੂੰ ਮਨਾਉਣਾ ਜੀ, ਉਹਦਾ ਫੋਨ ਕਰਿਆ ਐਕਸ ਉਹਦਾ ਹਲਕਾ ਵਾ। ਹੁਣ ਆਹ ਪਤੰਗ ਨਾਲ ਚਾੜਾਂਗੇ, ਆਹ ਦੇਖ ਸਕਦੇ ਹੋ। ਤੇ ਉਹਨੂੰ ਮਨਾਉਣਾ ਪੈਣਾ ਵਾ, ਦੇਖਦੇ ਜੀ ਮੰਨਦਾ ਕਿ ਨਹੀਂ ਮੰਨਦਾ ਹੈਗਾ। ਤੇ 2 ਮਿੰਟ ਖੜੋ।
A few minutes later.
ਡਰਦਾ ਕਿਉਂ ਸਿੰਘਾ? ਸਿੰਘ ਡਰਦਾ ਕਿਉਂ? ਕੋਈ ਨਾ, ਕੁਛ ਨਹੀਂ ਹੁੰਦਾ ਸਿੰਘਾ, ਸਿੰਘਾ ਪ੍ਰਭੂ ਨੂੰ ਕੁਛ ਨਹੀਂ। ਆ 5 ਰੁਪਏ ਲੱਭੇ ਜੀ ਕਵਰ ਚੋਂ, ਉਹਦਾ ਪਾਲਟੀ ਹੋ ਗਈ, ਪਾਲਟੀ ਆ ਪਾਲਟੀ।
ਫੜਾਈ ਮਾੜਾ ਫੋਨ ਉਹ ਭੈਣ।
ਲੈ ਗਿਆ
ਚੱਲ ਆਇਆ ਫੋਨ ਫੜਾ ਦੇ।
ਲੈ ਲੈ।
ਸੈੱਟ ਬੱਲੀ ਉੱਥੇ।
ਤੇ ਲਓ ਜੀ ਵੀਰੋ, ਦੂਜਾ ਪਤੰਗ ਟਰਾਈ ਕਰਦੇ ਹੁਣ ਦੂਜੇ ਫੋਨ ਨਾਲ, ਤੇ ਦੂਜਾ ਚੜ੍ਹ ਕੇ ਦੇਖਿਆ ਮੈਂ ਸੈੱਟ ਆ ਕਿ ਨਹੀਂ। ਪਤੰਗ ਦਾ ਸੈੱਟ ਆ ਤੇ ਹੁਣ ਰੱਬ ਦੀ ਮਿਹਰ ਨਾਲ ਚੜ ਜਾਵੇ। ਹੁਣ ਆਪਾਂ ਪ੍ਰਭਜੋਤ ਦਾ ਫੋਨ ਬੰਨਾਂਗੇ। ਪ੍ਰਭਜੋਤ ਦੇ ਤਾਂ ਫੋਨ ਦੇ ਮਾੜਾ ਜਿਹਾ।
ਜੀ। ਵੀਡੀਓ 'ਚ ਬੋਲ ਫਿਰ, ਜੇ ਟੁੱਟ ਗਿਆ ਵੀਰੇ ਪ੍ਰਭਜੋਤ ਦਾ।
ਟੁੱਟ ਗਿਆ ਜੀ, ਟੁੱਟ ਗਿਆ ਸਹੀ। ਆਪਾਂ ਨਹੀਂ ਦੇਣਾ, ਆਪਾਂ ਭੱਜਣੇ ਤੋਂ।
ਇਹਨੇ ਤਾਂ ਨਾਂਝੋ ਫੜਾ।
ਆਹ ਦੇਖੋ ਜੀ, ਆ ਵੀ ਦਮੀ ਡੁਮੀ ਕੋਈ ਨਹੀਂ ਹੈਗਾ, ਐਕਸ ਫੋਨ ਆ ਇਹ।
ਉੱਥੇ ਪਤੰਗ ਫੜ ਮਜੀ ਤੇ ਮਿੰਟ ਮਾਰੋ।
ਹੁਣ ਇਹਨੂੰ ਬੰਨਦੇ ਆ ਤੇ ਆ ਜਾਓ। ਲੋ ਜੀ ਵੀਰ, ਆਪਾਂ ਐਕਸ ਫੋਨ ਚਾਹ ਰਹੇ ਆ ਪ੍ਰਭਜੋਤ ਵਾਲਾ। ਪ੍ਰਭਜੋਤ, ਘਬਰਾ ਤਾਂ ਨਹੀਂ ਹੋ ਰਹੀ ਵੀਰੇ?
ਮੈਂ ਤਾਂ ਵੀਰੇ 12 ਪ੍ਰੋ ਮੈਕਸ ਲੈ ਲੈਣਾ।
ਵੀਰੇ ਮੇਰਾ ਭੱਜ ਜਾਣ ਇੱਥੋਂ।
ਕਿਵੇਂ ਵੀਰੇ?
ਤੇ ਲੋ ਜੀ, ਹੁਣ ਆਪਾਂ ਐਕਸ ਨਾਲ ਐਕਸਪੈਰੀਮੈਂਟ ਕਰ ਰਹੇ ਆ।
ਕਿਹਦੇ ਨਾਲ? ਐਕਸ਼ਨ ਨਾਲ?
ਐਕਸ ਫੋਨ ਆ, ਐਕਸ ਫੋਨ ਆ। ਬਹੁਤ ਆ ਵਜਨ ਹੋ ਗਿਆ ਲੈ, ਇਹਦਾ ਬਹੁਤ ਲਾ ਦੇ, ਇਹ ਵੀ ਸ਼ਾਇਦ ਹੀ ਚੜੇ, ਵੇਟ ਵਾਲਾ ਹੋ ਗਿਆ। ਬਹੁਤ ਆ ਵਜਨ ਹੋ ਗਿਆ ਲੈ, ਇਹਦਾ ਬਹੁਤ ਲਾ ਦੇ, ਇਹ ਵੀ ਸ਼ਾਇਦ ਹੀ ਚੜੇ, ਵੇਟ ਵਾਲਾ ਹੋ ਗਿਆ ਲੈ। ਹੁਣ ਖਿੱਚਦੀ ਕਿੰਨਾ ਮਰਜ਼ੀ ਖਿੱਚਣਾ,
ਮੈਂ ਚਾੜਦਾ ਯਾਰ।
ਦੂਰ ਹੋ ਜਾ, ਕੋਈ ਨਾ।
ਖਿੱਚ ਨਹੀਂ ਲੱਗਦੀ, ਖਿੱਚ ਨਹੀਂ ਲੱਗਦੀ, ਮੈਂ ਤਾਂ ਹੀ ਤੇਰੇ ਵੱਲ ਨੂੰ
ਫੇਰ ਕੀ ਹੋ ਗਿਆ?
3, 2, 1.
ਓਏ ਮੈਂ ਪਹਿਲੇ ਹੀ ਗਿਆ, ਸ਼ਹਿਰੀ ਵਾਲੇ ਆਵਾਂਗੇ ਕੱਲ।
ਓਏ ਤੇਰੀ ਕੋਈ ਨਾ, ਇੱਕ ਵਾਰੀ ਉਹ ਚੜਦੇ ਆ ਵਿਸ਼ਵਾਸ ਤੇਰੇ ਤਲੇ ਉਹ ਕੋਈ ਨਾ।
ਐਂ ਖੁੱਲਣਾ ਇਹਨੇ ਵਿੱਚੋਂ। ਉਹ ਐਂ ਕਰ ਇਹਨੂੰ ਪਾ।
ਦੇਖੋ ਜੀ, ਪਤੰਗ ਦਾ ਪੂਰਾ ਸੈੱਟ ਆ, ਪਰ ਚੜਿਆ ਨਹੀਂ ਹੈਗਾ। ਫੋਨ ਸਾਹਮਣੇ ਦੇਖ ਸਕਦਾ ਲਾਤਾ।
ਬੰਨ ਕੇ ਬਾਹਰ ਚ
ਦਿਖਾਈ ਭਰਾ ਦਾ ਫੋਨ ਤੇ ਹੀ ਮਾੜਾ ਜਿਹਾ ਦਿਖਾ ਦੀ ਆਪਾਂ ਸਾਰੇ ਜਣਿਆਂ ਨੂੰ।
ਕੀ ਦੇ ਹੁਣ
ਫੋਨ ਦੇ ਦੇ ਆਪਦਾ ਥੋੜਾ।
ਰੁਕ ਗਿਆ 2 ਮਿੰਟ, ਹੁਣ ਦੁਬਾਰਾ ਬਣਾ।
ਆਹ ਦੇਖੋ, ਬੰਨਿਆ ਸੀਗਾ ਫੋਨ, ਇਹਨੇ ਇੱਕ ਵਾਰੀ ਚੜ੍ਹ ਜਦੀ ਲਾ ਲਿਆ ਆਪਦਾ। ਮੇਰਾ ਦੋ ਤਿੰਨ ਵਾਰੀ ਘੜੀਸੇ ਇਹਨਾਂ ਨੇ ਆ।
ਹਾਂ, ਡੋਰ ਇਕੱਠੀ ਕਰ, ਜਲਦੀ ਕਰ।
ਤੇ ਦੇਖ ਸਕਦੇ ਹੋ ਜੀ, ਰਾਜਾ ਦਾ ਇੱਕ ਵਾਰ ਚ ਹੀ ਲਾ ਲਿਆ ਪਤੰਗ, ਤੁਸੀਂ ਦੇਖ ਸਕਦੇ ਹੋ। ਜਦੀ ਉਹਨੇ ਇੱਕ ਵਾਰੀ ਖਿੱਚਿਆ, ਜਦੀ ਲਾ ਲਿਆ ਆਪਦਾ ਫੋਨ ਇਹਨੇ। ਤੇ ਹੁਣ ਵੀਰੇ weight ਬਾਹਲਾ ਹੋ ਗਿਆ ਸੀਗਾ ਵਜਨ। ਤੇ ਹੁਣ ਆਪਾਂ ਅਗਲੇ ਬਲੌਗ 'ਚ ਨਾ ਪੱਕਾ ਚਾੜਾਂਗੇ ਪਤੰਗ, ਆਪਾਂ ਲਿਆਵਾਂਗੇ 20 25 ਵਾਲਾ, 30 ਵਾਲਾ। ਤੇ ਆਪਾਂ ਲੈਣ ਤਾਂ ਗਏ ਸੀਗੇ ਵੱਡਾ ਪਤੰਗ, ਉਹ ਮਿਲਿਆ ਨਹੀਂ ਸੀਗਾ ਸ਼ਹਿਰੀ ਆ। ਤੇ ਐਕਸਪੈਰੀਮੈਂਟ ਆਪਣਾ ਸਕਸੈਸਫੁਲ ਹੋਇਆ ਨਹੀਂ।
ਤੂੰ ਅੰਗਰੇਜ਼ੀ ਨਾ ਬੋਲਿਆ।
ਯਾਰ।
ਤੇ ਅਗਲੇ ਬਲੌਗ 'ਚ ਆਪਾਂ ਪੱਕਾ ਦਿਖਾਵਾਂਗੇ ਚਾੜ ਕੇ ਤੁਹਾਨੂੰ ਪਤੰਗ। ਤੇ ਆਪਾਂ ਕੋਸ਼ਿਸ਼ ਤਾਂ ਕੀਤੀ ਸੀਗੀ। ਤੇ ਲਾਈਕ ਜ਼ਰੂਰ ਕਰਿਓ, ਕਮੈਂਟ ਕਰਿਓ ਤੇ ਸਬਸਕ੍ਰਾਈਬ ਕਰਿਓ। ਤੇ ਮਿਲਦੇ ਆਪਾਂ ਅਗਲੇ ਬਲੌਗ 'ਚ। ਤੇ ਅਗਲੇ ਬਲੌਗ 'ਚ ਆਪਾਂ ਤੁਹਾਨੂੰ ਪੱਕਾ 100% ਪਤੰਗ ਚਾੜ ਕੇ ਦਿਖਾਵਾਂਗੇ, ਮਤਲਬ ਫੋਨ ਨਾਲ ਬੰਨ ਕੇ।
ਕਿੰਨੇ ਕਿੰਨੇ?
अरे कौन भौंक रहा है ये बदतमीज?
ਤੇ ਵੀਰ ਆਪਾਂ ਅਗਲੇ ਬਲੌਗ 'ਚ ਤੁਹਾਨੂੰ ਪੱਕਾ ਪਤੰਗ ਚਾੜ ਕੇ ਦਿਖਾਵਾਂਗੇ। ਅਗਲਾ ਬਲੌਗ ਦੇਖਣ ਲਈ ਵੀਰੋ ਚੈਨਲ ਸਬਸਕ੍ਰਾਈਬ ਕਰ ਲਓ Rachhin aala vlogs ਨੂੰ। ਤੇ ਬਸ ਹੁਣ ਆਪਾਂ ਚੱਲਦੇ ਹਾਂ ਆਪਾਂ ਘਰੇ। ਤੇ ਅਗਲੇ ਵਾਰੀ ਹੁਣ ਆਪਾਂ ਆਵਾਂਗੇ ਸ਼ਹਿਰੀ ਵੱਡਾ ਲੈ ਕੇ ਆਵਾਂ, 20 25 ਵਾਲਾ ਮਹਿੰਗਾ ਵੱਡਾ। ਤੇ ਉਹ ਲੈਣ ਤਾਂ ਆਪਾਂ ਹੁਣ ਵੀ ਗਏ ਸੀਗੇ ਤੇ ਆਪਣੇ ਪਿੰਡੋਂ ਮਿਲਿਆ ਨਹੀਂ ਹੈਗਾ। ਹੁਣ ਆਪਾਂ ਮੰਡੀੋਂ ਜਾ ਕੇ ਲੈ ਕੇ ਆਵਾਂਗੇ ਸ਼ਹਿਰੋਂ। ਤੇ ਅੱਜ ਦਾ ਬਲੌਗ ਤੁਹਾਨੂੰ ਵਧੀਆ ਲੱਗੇ, ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ ਤੇ ਆਉਣ ਵਾਲੇ ਬਲੌਗ ਲਈ ਸਬਸਕ੍ਰਾਈਬ ਕਰਿਓ। ਚੰਗਾ ਫਿਰ।